ਜਿਸ ਪ੍ਰਕਾਰ ਦਾ ਕਿਸਾਨਾਂ ਨਾਲ ਹੋ ਰਿਹਾ ਹੈ, ਲੱਤਾਂ ਤੋੜ ਦਿੱਤੀਆਂ ਗਈਆਂ, ਬਾਹਾਂ ਤੋੜ ਦਿੱਤੀਆਂ ਗਈਆਂ, ਸਿਰ ਪਾੜ ਤੇ ਕਈਆਂ ਦੀਆਂ ਅੱਖਾਂ ਕੱਢ ਦਿੱਤੀਆਂ ਗਈਆਂ ਗੋਲੀਆਂ ਚਲਾ ਚਲਾ ਕੇ। ਅਸੀਂ ਕਹਿੰਦੇ ਹਾਂ ਕਾਰਵਾਈ ਹੋਣੀ ਚਾਹੀਦੀ ਹੈ। ਇਸੇ ਕਰਕੇ ਕੱਲ ਪੰਜਾਬ ਸਰਕਾਰ ਤੋਂ ਮੰਗ ਕੀਤੀ ਕਿ ਇਹਨਾਂ ਤੇ FIR lodge ਕਰੋ।
2.5 ਸਾਲ ਹੋ ਗਏ, 2.5 ਸਾਲਾਂ ਤੱਕ ਕਿਸਾਨਾਂ ਦੇ ਇਹਨਾਂ ਨੂੰ ਵਾਅਦੇ ਯਾਦ ਨਹੀਂ ਆਏ, ਇਹ ਉਡੀਕਦੇ ਰਹੇ ਹੈ। ਸੋ ਅੱਜ ਇਹ ਮੀਟਿੰਗਾਂ ਨਾਲ ਫੇਰ ਢਾਲਣਾ ਚਾਹੁੰਦੇ ਆ। ਸਾਨੂੰ ਪਤਾ ਹੈ ਕਿ ਬੀਜੇਪੀ ਸਰਕਾਰ ਦੀ ਨੀਅਤ ਸਾਫ਼ ਨਹੀਂ।
ਕਿਸਾਨਾਂ ਨੂੰ ਦਿੱਲੀ ਜਾਣ ਦਿਓ।
ਸਤਿ ਸ਼੍ਰੀ ਅਕਾਲ। ਕਿਸਾਨੀ ਅੰਦੋਲਨ ਜਿਵੇਂ ਚੱਲ ਰਿਹਾ ਹੈ ਤੇ ਜੇ ਕਹੀਏ ਹਰਿਆਣਾ ਸਰਕਾਰ ਦੇ ਵੱਲੋਂ ਲਗਾਤਾਰ ਜਿਵੇਂ ਹੰਝੂ ਗੈਸ ਦੇ ਗੋਲੇ ਸਿੱਟੇ ਜਾਂਦੇ ਨੇ, ਇੰਟਰਨੈਟ ਸੇਵਾਵਾਂ ਬੰਦ ਕੀਤੀਆਂ ਜਾਂਦੀਆਂ ਨੇ ਤੇ ਹਰਿਆਣਾ BJP ਦੇ ਦਫ਼ਤਰ ਦੇ ਮੂਹਰੇ ਖੜੇ ਆ ਤੇ ਦੂਜੇ ਪਾਸੇ ਕਾਂਗਰਸ ਨੇ ਅੱਜ ਹਰਿਆਣਾ ਭਾਜਪਾ ਦਾ ਜਿਹੜਾ ਦਫ਼ਤਰ ਆ ਉਹ ਘੇਰਿਆ, ਕਿਉਂਕਿ ਕੱਲ ਜਿਸ ਤਰ੍ਹਾਂ ਦੇ ਨਾਲ ਜੇ ਕਹੀਏ ਰਾਜਾ ਵੜਿੰਗ ਜਿਹੜੇ ਚੀਫ ਸੈਕਟਰੀ ਨੂੰ ਵੀ ਇੱਕ ਲੈਟਰ ਦੇ ਕੇ ਆਉਂਦੇ ਨੇ, ਜਿਹਦੇ ਵਿੱਚ ਪਰਚਾ ਦਰਜ ਕਰਨ ਦੀ ਮੰਗ ਕਰਦੇ ਨੇ ਅਨਿਲ ਵਿਜ ਤੇ ਐਸਪੀ ਅੰਬਾਲਾ ਤੇ, ਤਾਂ ਦੂਜੇ ਪਾਸੇ ਦੀ ਤਸਵੀਰ ਤੁਸੀਂ ਦੇਖੋ ਕਿ ਅੱਜ ਬੀਜੇਪੀ ਦੇ ਖਿਲਾਫ ਰੋਸ ਪ੍ਰਦਰਸ਼ਨ ਕਾਂਗਰਸ ਕਰਦੀ ਨਜ਼ਰ ਆਉਂਦੀ ਹੈ, ਜਿਹਦੇ ਵਿੱਚ ਬੀਬੀ ਰਜਿੰਦਰ ਕੌਰ ਭੱਠਲ, ਪ੍ਰਧਾਨ ਰਾਜਾ ਵੜਿੰਗ ਤੇ ਤਮਾਮ ਆਗੂ ਨੇ ਜਿਹੜੇ ਬੈਠੇ ਨੇ ਧਰਨੇ ਤੇ। ਤਸਵੀਰਾਂ ਪੰਜਾਬ ਕਾਂਗਰਸ ਦੀਆਂ, ਹਰਿਆਣਾ ਦਫ਼ਤਰ ਭਾਜਪਾ ਦਫ਼ਤਰ ਦੇ ਅੱਗੇ ਜਿਹੜਾ ਧਰਨਾ ਜਿਹੜਾ ਦਿੱਤਾ ਹੈ, ਜਿਹਦੇ ਵਿੱਚ ਹਰਿਆਣਾ ਸਰਕਾਰ ਦੇ ਵੱਲੋਂ ਜਿਸ ਤਰ੍ਹਾਂ ਦੇ ਨਾਲ ਲਗਾਤਾਰ ਕਿਸਾਨਾਂ ਦੇ ਉੱਤੇ ਚਾਹੇ ਜਿਹੜੇ ਹੰਝੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ ਤੇ ਦੂਜੇ ਪਾਸੇ ਇਸ ਵਤੀਰੇ ਨੂੰ ਲੈ ਕੇ ਜਿਹੜਾ ਕਾਂਗਰਸ ਨੇ ਕੱਲ ਤੇ ਨਾਲ ਹੀ ਕਾਂਗਰਸ ਜਿਸ ਤਰ੍ਹਾਂ ਦੇ ਨਾਲ ਪ੍ਰੋਟੈਸਟ ਕਰ ਰਹੀ ਹੈ ਤਾਂ ਉਹਦੇ ਵਿੱਚ ਕਈ ਜਿਹੜੀਆਂ ਮੁੱਖ ਤੌਰ ਤੇ ਮੰਗਾਂ ਨੇ ਕਿ ਹਾਂ ਕੀ ਮੰਗਾਂ ਨੇਗੀਆਂ, ਜਿਹਦੇ ਵਿੱਚ ਜੇ ਕਿਹਾ ਜਾਵੇ ਕਿ ਉਹ ਕਹਿੰਦੇ ਕਿ ਕਿਸਾਨਾਂ ਦੇ ਨਾਲ ਜਿਹੜਾ ਵਤੀਰਾ ਵਰਤਿਆ ਜਾ ਰਿਹਾ ਉਹ ਸਹੀ ਨਹੀਂ ਹੈਗਾ। ਬੀਬੀ ਰਜਿੰਦਰ ਕੌਰ ਭੱਠਲ ਮੂਹਰੇ ਬੈਠੇ ਨੇ। ਮੈਮ, ਬੀਜੇਪੀ ਦੇ ਦਫ਼ਤਰ ਮੂਹਰੇ ਧਰਨਾ ਦਿੱਤਾ, ਕੱਲ ਮੀਟਿੰਗ ਵੀ ਹੋਈ ਹੈ ਕਿਸਾਨਾਂ ਦੀ, ਕਿਸਾਨਾਂ ਨੇ ਵੀ ਨਾਰਾਜ਼ਗੀ ਜ਼ਾਹਰ ਕਰੀ। ਲੱਗਦਾ ਕੀ ਹੈ ਵੀ ਰਵੱਈਆ ਕੀ ਹੈ? ਇੱਕ ਪਾਸੇ ਮੀਟਿੰਗਾਂ ਹੋ ਰਹੀਆਂ ਨੇ, ਦੂਜੇ ਪਾਸੇ ਇਸ ਤਰ੍ਹਾਂ ਦਾ ਮਾਹੌਲ ਬਾਰਡਰ ਤੇ ਬਣਿਆ ਹੋਇਆ ਹੈ।
ਇਹ ਮੀਟਿੰਗਾਂ ਜਿਹੜੀਆਂ ਹੁਣ ਕਰਨ ਲੱਗੇ ਆ 2.5 ਸਾਲਾਂ ਬਾਅਦ, ਉਹ ਇਹ ਕਿਸਾਨਾਂ ਦੀ ਜਿਵੇਂ ਆਪਾਂ ਕਹਿੰਦੇ ਅੱਤ ਦੀ ਉਡੀਕ ਤੋਂ ਬਾਅਦ 2.5 ਸਾਲ ਹੋ ਗਏ, 2.5 ਸਾਲਾਂ ਤੱਕ ਕਿਸਾਨਾਂ ਦੇ ਇਹਨਾਂ ਨੂੰ ਵਾਅਦੇ ਯਾਦ ਨਹੀਂ ਆਏ, ਇਹ ਉਡੀਕਦੇ ਰਹੇ ਹੈ। ਸੋ ਅੱਜ ਇਹ ਮੀਟਿੰਗਾਂ ਨਾਲ ਫੇਰ ਢਾਲਣਾ ਚਾਹੁੰਦੇ ਆ। ਸਾਨੂੰ ਪਤਾ ਹੈ ਕਿ ਬੀਜੇਪੀ ਸਰਕਾਰ ਦੀ ਨੀਅਤ ਸਾਫ਼ ਨਹੀਂ, ਉਹ ਡੰਡੇ ਨਾਲ ਸਾਰਾ ਕੁਝ ਕਰਾਉਣਾ ਚਾਹੁੰਦੇ ਆ, ਲੇਕਿਨ ਕਾਂਗਰਸ ਪਾਰਟੀ ਡਟ ਕੇ ਕਿਸਾਨਾਂ ਦੇ ਨਾਲ ਖੜੀ ਹੈ।
ਪਰ ਐਮਐਸਪੀ ਨੂੰ ਲੈ ਕੇ ਜਿਵੇਂ ਲਗਾਤਾਰ ਕਿਸਾਨ ਮੰਗ ਰੱਖ ਰਹੇ ਨੇ, ਮੈਮ ਤੁਸੀਂ ਵੀ ਸਰਕਾਰਾਂ 'ਚ ਰਹੇ ਹੋ, ਤੁਹਾਡੇ ਕੋਲ ਵੱਡੀ ਜ਼ਿੰਮੇਵਾਰੀ ਰਹੀ ਹੈ। ਸੈਂਟਰ ਚਾਹੇ ਤਾਂ ਜਿਵੇਂ ਹੁਣ ਕਹਿ ਰਹੇ ਨੇ ਵੀ ਲੋਕ ਸਭਾ ਭੰਗ ਹੋ ਚੁੱਕੀ ਹੈ, ਕੀ ਕਾਨੂੰਨ ਬਣਾਏ ਜਾ ਸਕਦੇ ਨੇ, ਕੋਈ ਇਸ ਤਰ੍ਹਾਂ ਦਾ ਇੰਸ਼ੋਰੈਂਸ ਦਿੱਤੀ ਜਾ ਸਕਦੀ ਹੈ ਜੀ?
ਕਿੰਨੇ ਸੈਸ਼ਨ ਨਿਕਲੇ ਆ ਪਾਰਲੀਮੈਂਟ ਦੇ, ਉਹਨਾਂ ਯਾਦ ਨਹੀਂ ਆਇਆ ਇਹਨਾਂ ਨੂੰ, ਕਿਉਂਕਿ ਲਮਕਾਉਣਾ ਤੇ ਟਰਕਾਉਣਾ ਚਾਹੁੰਦੇ ਸੀਗੇ, ਇਹ ਡੰਡੇ ਨਾਲ ਬੰਦ ਕਰਾਉਣਾ ਚਾਹੁੰਦੇ ਸੀ।
ਕਿਸਾਨ ਵਿਰੋਧੀ ਬੀਜੇਪੀ ਮੁਰਦਾਬਾਦ! ਧੱਕੇਸ਼ਾਹੀ ਬੰਦ ਕਰੋ,
ਅੱਤ ਨੂੰ ਆ ਕੇ ਕਿਸਾਨਾਂ ਨੂੰ ਉੱਠਣਾ ਪਿਆ।
ਧੱਕੇਸ਼ਾਹੀ ਬੰਦ ਕਰੋ,
ਔਰ ਜੋ ਸਲੂਕ ਉੱਥੇ ਬਾਰਡਰਾਂ ਤੇ ਹੋ ਰਿਹਾ, ਚਾਹੇ ਉਹ ਖਨੌਰੀ ਹੈ, ਚਾਹੇ ਉਹ ਸ਼ੰਭੂ ਹੈ, ਸਾਰਾ ਥਾਵਾਂ ਤੇ ਐਸਾ ਨਿਰਦਈਆਂ ਵਾਲਾ ਵਰਤਾਓ ਕੀਤਾ ਹੈ।
ਅੰਨਦਾਤਾ ਨਾਲ ਧੱਕਾ ਬੰਦ ਕਰੋ, ਕਿਸਾਨਾਂ ਨਾਲ ਅਨਿਆਏ ਬੰਦ ਕਰੋ,
ਆ ਹੁਣ ਅਸੀਂ ਬੈਠੇ ਆ, ਹੱਕ ਹੈ ਸਾਡਾ, ਸਾਡੇ ਡਾਂਗਾ ਵਰਤਾਉਣੀਆਂ ਵਰਤਾ ਲਓ, ਲੇਕਿਨ ਇਹ ਡਾਂਗਾਂ ਦੇ ਨਾਲ ਰੋਕਿਆ ਨਹੀਂ ਜਾ ਸਕਦਾ।
ਐਮਐਸਪੀ ਦੀ ਲੀਗਲ ਗਰੰਟੀ ਦਿਓ, ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰੋ,
ਮੈਂ ਸਮਝਦੀ ਹਾਂ ਕਿ ਇਹਨਾਂ ਦੀ ਨੀਅਤ ਬਿਲਕੁਲ ਸਾਫ਼ ਨਹੀਂ, ਮੀਟਿੰਗਾਂ 'ਚ ਟਾਈਮ ਟਪਾਉਣਗੇ, ਐਵੇਂ ਮਾੜਾ ਮੋਟਾ ਚਿੱਕਾ ਚੌਪੜੀ ਕਰਨਗੇ।
ਕਿਸਾਨਾਂ ਨਾਲ ਵਾਅਦੇ ਕੀਤੇ ਪੂਰੇ ਕਰੋ,
ਇਹਨਾਂ ਨੂੰ ਬਿਲਕੁਲ ਇਹਨਾਂ ਨੂੰ ਕਿਸਾਨਾਂ ਦਾ ਕੋਈ
ਕਾਲੇ ਕਾਨੂੰਨਾਂ ਦੇ ਖਿਲਾਫ ਕੇ ਆਓ,
ਦੇਖਿਆ ਜਾਵੇ ਜਿਸ ਤਰ੍ਹਾਂ ਦੇ ਨਾਲ ਪ੍ਰਧਾਨ ਰਾਜਾ ਵੜਿੰਗ ਲਗਾਤਾਰ ਪ੍ਰੋਟੈਸਟ ਕਰ ਰਹੇ ਨੇ।
ਧੱਕੇਸ਼ਾਹੀ ਬੰਦ ਕਰੋ। ਹਰਿਆਣਾ ਕਿਸਾਨਾਂ ਨੂੰ ਦਿੱਲੀ ਜਾਣ ਦਿਓ, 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 ਕਿਸਾਨਾਂ ਨੂੰ ਦਿੱਲੀ ਜਾਣ ਦਿਓ।
ਵੜਿੰਗ ਬਿਲਕੁਲ ਗੱਲ ਕਰ ਲਾਣੇ ਆਂਗੇ ਕਿ
ਖੱਟਰ ਸਾਹਿਬ ਹੋਸ਼ ਮੇਂ ਆਓ, ਇਹ ਵਿਜ ਸਾਹਿਬ ਹੋਸ਼ ਮੇਂ ਆਓ, ਧੱਕੇਸ਼ਾਹੀ ਬੰਦ ਕਰੋ, ਅਥਰੂ ਗੈਸ ਦੇ ਗੋਲੇ ਬੰਦ ਕਰੋ, ਗੋਲੀਆਂ ਚਲਾਉਣਾ ਕਿਸਾਨ ਤੇ ਬੰਦ ਕਰੋ, ਕਿਸਾਨ ਨੂੰ ਕੁੱਟਣਾ ਮਾਰਨਾ ਬੰਦ ਕਰੋ, ਧੱਕੇਸ਼ਾਹੀ ਬੰਦ ਕਰੋ। ਦੇਖੋ ਜੀ, ਅਸੀਂ ਤਾਂ ਇਹ ਗੱਲ ਕਹਿੰਦੇ ਕਿ ਸੁਖਾਵਾਂ ਮਾਹੌਲ ਬਣੇ ਔਰ ਕਿਸਾਨਾਂ ਦੀਆਂ ਮੁਸ਼ਕਲਾਂ ਨੂੰ ਸੈਂਟਰ ਸਰਕਾਰ ਵਿਚਾਰੇ ਔਰ ਜਾਣੇ, ਔਰ ਜੋ ਵਾਅਦੇ ਉਹਨਾਂ ਨਾਲ ਕੀਤੇ ਸਨ ਜਦੋਂ ਧਰਨਾ ਚੱਕਿਆ ਗਿਆ ਸੀ, ਉਹਨਾਂ ਤੇ ਪੂਰਾ ਕਰਨ। ਅੱਜ ਕਿਸਾਨਾਂ ਨਾਲ ਜਿਸ ਪ੍ਰਕਾਰ ਦਾ ਵਤੀਰਾ ਹੋ ਰਿਹਾ ਹੈ, ਇਹ ਲੱਗਦਾ ਕਿ ਅੱਤਵਾਦੀਆਂ ਨਾਲ ਵੀ ਨਹੀਂ ਮੈਨੂੰ ਲੱਗਦਾ ਇਹੋ ਜਿਹਾ ਵਤੀਰਾ ਹੁੰਦਾ ਜਿਸ ਪ੍ਰਕਾਰ ਦਾ ਕਿਸਾਨਾਂ ਨਾਲ ਹੋ ਰਿਹਾ ਹੈ। ਲੱਤਾਂ ਤੋੜ ਦਿੱਤੀਆਂ ਗਈਆਂ, ਬਾਹਾਂ ਤੋੜ ਦਿੱਤੀਆਂ ਗਈਆਂ, ਸਿਰ ਪਾੜ ਤੇ ਕਈਆਂ ਦੀਆਂ ਅੱਖਾਂ ਕੱਢ ਦਿੱਤੀਆਂ ਗਈਆਂ ਗੋਲੀਆਂ ਚਲਾ ਚਲਾ ਕੇ। ਇਹ ਕਿਸਾਨ ਹੈ, ਦੇਸ਼ ਦਾ ਅੰਨਦਾਤਾ ਹੈ, ਉਹ ਦਿੱਲੀ ਜਾਣਾ ਚਾਹੁੰਦਾ। ਤੁਸੀਂ ਦੇਖੋ ਕਿੱਡਾ ਵੱਡਾ ਅਨਿਆਂ ਹੈ। ਫਰਾਂਸ ਦੇ ਵਿੱਚ ਅੰਦੋਲਨ ਹੁੰਦਾ ਤਾਂ ਲੋਕ ਕਹਿੰਦੇ ਕੋਈ ਕਿਸਾਨਾਂ ਨੂੰ ਆਉਣ ਦਿਓ, ਪੈਰਿਸ 'ਚ ਹੁੰਦਾ ਤਾਂ ਕਿਸਾਨ ਜਾ ਸਕਦੇ, ਅਮਰੀਕਾ 'ਚ ਕਿਸਾਨ ਅੰਦੋਲਨ ਕਰ ਸਕਦੇ ਹੈ, ਲੇਕਿਨ ਹਿੰਦੁਸਤਾਨ ਦੀ ਸਰਜ਼ਮੀਨ ਤੇ ਅਗਰ ਪੰਜਾਬ ਦਾ ਕਿਸਾਨ ਜਾ ਕੇ ਅੰਦੋਲਨ ਕਰਨਾ ਚਾਹੁੰਦਾ, ਵੇਖੋ ਹੁਣ ਬਾਰਡਰ ਤੇ ਅੰਦੋਲਨ ਕਰ ਰਹੇ ਹੈ, ਤੇ ਜੇ ਦਿੱਲੀ ਬਾਰਡਰ ਤੇ ਹੋ ਜਾਏਗਾ ਫਿਰ ਕੀ ਹੋ ਜਾਏਗਾ? ਇੰਨੀ ਜਿੱਦ ਵੀ ਕੀ ਆਖ ਕਿ ਤੁਸੀਂ ਪਾਕਿਸਤਾਨ ਤੋਂ ਵੀ ਗਹਿਰਾ ਜਿਹੜਾ ਤਰੀਕੇ ਨਾਲ ਉੱਥੇ ਬਾਰਡਰ ਸਥਾਪਿਤ ਕਰਤਾ, ਬਣਾਤਾ, ਫਿਰ ਗੋਲੀਆਂ ਚਲਾਈਆਂ ਜਾ ਰਹੀਆਂ, ਫਿਰ ਸਾਡੇ ਨਾਲ ਧੱਕਾ। ਹਜੇ ਤਾਂ ਆਪਦੀ ਅਸੀਂ ਸਰਜ਼ਮੀਨ ਤੇ ਆ, ਅਸੀਂ ਪੰਜਾਬ ਦੀ ਸਰਜ਼ਮੀਨ ਤੇ ਆ, ਉਹ ਸਾਡੀ ਧਰਤੀ ਹੈ। ਉੱਥੇ ਡਰੋਨਾਂ ਦੇ ਰਾਹੀਂ ਜਿਸ ਪ੍ਰਕਾਰ ਉਹਨਾਂ ਨੇ ਕਿਸਾਨਾਂ ਨਾਲ ਧੱਕਾ ਤੇ ਜ਼ਿਆਦਤੀ ਕੀਤੀ ਹੈ, ਅਸੀਂ ਕਹਿੰਦੇ ਹਾਂ ਕਾਰਵਾਈ ਹੋਣੀ ਚਾਹੀਦੀ ਹੈ। ਇਸੇ ਕਰਕੇ ਕੱਲ ਪੰਜਾਬ ਸਰਕਾਰ ਤੋਂ ਮੰਗ ਕੀਤੀ ਕਿ ਇਹਨਾਂ ਤੇ FIR lodge ਕਰੋ। ਨਹੀਂ, ਕਿਸੇ ਤੇ ਵੀ ਜਾਈਏ, ਕੋਈ ਕਿਸੇ ਨੂੰ ਪੁੱਛ ਕੇ ਲਾਇਸੈਂਸ ਦੀ ਲੋੜ ਹੈ? ਦੇਸ਼ ਦਾ ਕੋਈ ਕਨਸਟੀਟਿਊਸ਼ਨ 'ਚ ਲਿਖਿਆ ਹੋਇਆ ਵੀ ਟਰੈਕਟਰ ਤੇ ਕਿਸਾਨ ਆਪਦਾ ਰਾਸ਼ਨ ਲੈ ਕੇ ਦਿੱਲੀ ਦੇ ਬਾਰਡਰ ਤੇ ਨਹੀਂ ਜਾ ਸਕਦਾ? ਇਹ ਹਰ ਵਿਅਕਤੀ ਦਾ ਹੱਕ ਹੈ, ਉਹ ਜਿਸ ਤਰੀਕੇ ਨਾਲ ਮਰਜ਼ੀ ਜਾਵੇ, ਉਹ ਤੁਰ ਕੇ ਜਾਵੇ, ਟਰੈਕਟਰ ਤੇ ਜਾਵੇ, ਰੇਲ ਗੱਡੀ ਤੇ ਜਾਵੇ, ਰਾਸ਼ਨ ਲੈ ਕੇ ਜਾਵੇ। ਕੀ ਮੰਗਣ ਚੱਲਿਆ? ਆਪਦੇ ਹੱਕਾਂ ਦੀ ਲੜਾਈ ਲੈਣ ਚੱਲਿਆ। ਇੱਕ ਪਾਸੇ ਕਾਰਪੋਰੇਟ ਘਰਾਣੇ ਜਿਨ੍ਹਾਂ ਦਾ 15 15 18 18 ਲੱਖ ਕਰੋੜ ਰੁਪਇਆ ਮਾਫ ਕਰ ਦਿੰਦੀ ਹੈ ਸਰਕਾਰ, ਇੱਕ ਧਰਨਾ ਵੀ ਨਹੀਂ ਲਾਉਣਾ ਪੈਂਦਾ। ਇਹਨਾਂ ਨੇ 700 ਕਿਸਾਨ ਸ਼ਹੀਦ ਕਰਾਏ, ਫੇਰ ਕਿਤੇ ਜਾ ਕੇ ਕਾਲੇ ਕਾਨੂੰਨ ਸਸਪੈਂਡ ਹੋਏ ਹੈ। ਉਹ ਪੱਕਾ ਨੋਟੀਫਿਕੇਸ਼ਨ ਮੰਗਦੇ ਹੈ, ਲੀਗਲ ਗਰੰਟੀ ਮੰਗਦੇ ਹੈ। ਅੱਜ ਕਿਸਾਨਾਂ ਦਾ ਬੰਦ ਹੈ। ਅਸੀਂ ਕਾਂਗਰਸੀ ਹੋ ਕੇ ਨਹੀਂ ਇੱਥੇ ਆਏ, ਅਸੀਂ ਪੰਜਾਬੀ ਹੋਣ ਦੇ ਨਾਤੇ ਅੱਜ ਕਾਂਗਰਸ ਜਿਹੜਾ ਕਿਸਾਨਾਂ ਨੇ ਭਾਰਤ ਬੰਦ ਦਾ ਸੱਦਾ ਦਿੱਤਾ ਹੈ, ਪੂਰੇ ਪੰਜਾਬ ਭਰ ਦੇ ਵਿੱਚ ਕਾਂਗਰਸ ਪਾਰਟੀ ਕਿਸਾਨ ਜਥੇਬੰਦੀਆਂ ਦਾ ਸਮਰਥਨ ਕਰਦੇ ਹੋਏ ਆਪਦੇ ਆਪਦੇ ਤਰੀਕੇ ਦੇ ਨਾਲ, ਨਾ ਕਿਤੇ ਉਹਨਾਂ ਦੇ ਧਰਨਿਆਂ 'ਚ ਜਾਂਦੇ ਹੋਏ, ਆਪਦੇ ਆਪਦੇ ਤਰੀਕੇ ਨਾਲ ਕਿਸਾਨਾਂ ਦਾ ਸਮਰਥਨ ਕਰਨ ਵਾਸਤੇ ਅੱਜ ਇੱਥੇ ਜ਼ਿਲ੍ਹੇ ਸਤਰ ਤੇ ਵੀ ਇਸੇ ਪ੍ਰਕਾਰ ਦੇ ਧਰਨੇ ਹੈ ਔਰ ਅੱਜ ਅਸੀਂ ਇੱਥੇ ਵੀ ਆਏ ਹਾਂ, ਕਿਉਂਕਿ ਬੀਜੇਪੀ ਦੇ ਵੱਲੋਂ ਜ਼ਿਆਦਤੀ ਹੋ ਰਹੀ ਹੈ ਕਿਸਾਨਾਂ ਦੇ ਨਾਲ। ਇਹ ਸਾਰੇ ਪੰਜਾਬੀ ਹੋਣ ਦੇ ਨਾਤੇ ਹੈ, ਇਹ ਕਾਂਗਰਸੀ ਹੋਣ ਦੇ ਨਾਤੇ ਨਹੀਂ, ਸਭ ਕਿਸਾਨ ਹੈ। ਅੱਧੇ ਤੋਂ ਵੱਧ ਇੱਥੇ ਜਿਹੜੇ ਬੈਠੇ ਕਿਸਾਨ ਹੈ। ਕਿਸਾਨ ਦੀ ਜਿੱਥੇ ਜਿੱਥੇ ਅਨਿਆਏ ਹੋਏਗਾ, ਉੱਥੇ ਉੱਥੇ ਅਸੀਂ ਲੋਕ ਅੱਗੇ ਹੋ ਕੇ ਪੰਜਾਬ ਦੇ ਲੋਕਾਂ ਦੀ ਔਰ ਪੰਜਾਬ ਦੇ ਕਿਸਾਨਾਂ ਦੀ ਲੜਾਈ ਲੜਾਂਗੇ।
ਕੰਬੋਜ ਸਾਹਿਬ, ਤੁਹਾਡਾ ਤਾਂ ਖੇਤਰ ਪੈਂਦਾ ਜੇ ਰਾਜਪੁਰੇ ਸ਼ੰਭੂ ਬਾਰਡਰ ਦੀ ਗੱਲ ਕਰਦੇ ਆ, ਤਾਂ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ, ਤੁਸੀਂ ਵੀ ਉੱਥੇ ਗਏ ਹੋਵੋਗੇ, ਜਾਇਜ਼ਾ ਲੈਤਾ ਹੋਊਗਾ, ਹਸਪਤਾਲ 'ਚ ਲੋਕ ਪਹੁੰਚੇ ਨੇਗੇ, ਕਿੰਨੀ ਕੁ ਜ਼ਿਆਦਾ ਜੇ ਦੇਖਿਆ ਜਾਵੇ, ਚਲੋ ਕਹਿਣ ਦੀ ਗੱਲ ਹੋਰ ਹੁੰਦੀ ਹੈ, ਪਰ ਐਕਚੁਅਲ ਦੇ ਵਿੱਚ ਕਿੰਨੀ ਕੁ ਜ਼ਿਆਦਾ ਹਾਲਾਤ ਖਰਾਬ ਨੇ?
ਨਹੀਂ, ਮੈਂ ਤਾਂ ਤੁਹਾਨੂੰ ਅਸਲੀਅਤ ਦੱਸਦਾ ਕਿ ਜਿਸ ਹਿਸਾਬ ਦੇ ਨਾਲ ਉੱਥੇ ਜਿਹੜਾ ਕਿਸਾਨਾਂ ਦੇ ਉੱਤੇ ਅੰਧਾ ਧੁੰਦ ਜਿਹੜੀ ਫਾਇਰਿੰਗ ਕੀਤੀ ਆ, ਇਹ ਜਿਹੜਾ ਅਸੀਂ ਤਾਂ ਅੱਖੀਂ ਦੇਖ ਕੇ ਆਏ ਆ, ਇਹ ਗੁਰਮੀਤ ਸਿੰਘ ਕਿਸਾਨ ਦੇ ਉਹਦੇ ਅੱਖਾਂ ਤੇ ਵੀ ਪਿੱਛੇ ਵੀ ਜਿਹੜੀਆਂ ਵੱਜੀਆਂ, ਤੇ ਰਾਤ ਫੇਰ ਸਿੱਧੀ ਫਾਇਰਿੰਗ ਜਿਹੜੀ ਹੋਈ ਹੈਗੀ ਆ, ਤੇ ਕਿਸਾਨਾਂ ਨੂੰ ਆਪਣੀ ਧਰਤੀ ਦੇ ਉੱਤੇ, ਪੰਜਾਬ ਦੀ ਸਰਜ਼ਮੀਨ ਦੇ ਉੱਤੇ ਹੀ ਜਿਹੜਾ ਹੈਗਾ ਹਰਿਆਣੇ ਦੇ ਜਿਹੜੀ ਬੀਜੇਪੀ ਦੀ ਜਿਹੜੀ ਸਰਕਾਰ ਆ, ਖੱਟਰ ਦੀ ਸਰਕਾਰ, ਉਹ ਆ ਕੇ ਪੰਜਾਬ ਦੇ ਵਿੱਚ ਉਹਨਾਂ ਨੂੰ ਮਾਰਨ ਤੇ ਲੱਗੀ ਹੈਗੀ ਆ। ਕਿ ਤਾਂ ਅੱਜ ਤਾਂ ਇਹ ਮਹਿਸੂਸ ਹੋ ਰਿਹਾ ਕਿ ਅਸੀਂ ਸ਼ਾਇਦ ਆਪਣੇ ਦੇਸ਼ 'ਚ ਹੀ ਬੇਗਾਨੇ ਜੇ ਬਣ ਕੇ ਰਹਿ ਗਏ ਹੈਗੇ ਆ, ਕਿ ਆਪਣੇ ਹੱਕ ਨਹੀਂ ਅਸੀਂ ਮੰਗ ਸਕਦੇ। ਤਾਂ ਜੇ ਉਹ ਆਪਣੇ ਹੱਕ ਮੰਗਦੇ ਤਾਂ ਉਹਨਾਂ ਨੂੰ ਗੋਲੀਆਂ ਮਾਰ ਮਾਰ ਕੇ ਜਿਹੜਾ ਮਾਰਿਆ ਜਾ ਰਿਹਾ। ਅਸੀਂ ਆਪ ਖੁਦ ਗਏ ਪ੍ਰਧਾਨ ਜੀ, ਰਾਤ ਨੂੰ 11-12 ਵਜੇ ਅਸੀਂ ਇਕੱਠੇ ਉੱਥੇ ਹਸਪੀਟਲ 'ਚ ਗਏ ਆ। ਕੱਲ ਵੀ ਮੈਂ ਇੱਕ ਫਾਰਮਰ ਦਾ ਪ੍ਰਾਈਵੇਟ ਹਸਪੀਟਲ ਦੇ ਅੰਦਰ ਮਤਲਬ ਕਿ ਉਹਦਾ ਫ੍ਰੈਕਚਰ ਆ ਗਏ ਸੀਗੇ, ਉਹ ਅਸੀਂ ਜਿਹੜੇ ਹੈਗੇ ਆ ਉਹਦਾ ਸਾਰਾ ਪ੍ਰਬੰਧ ਆ ਜਿਹੜੇ ਅਸੀਂ ਕਰਾ ਕੇ ਦਿੱਤੇ ਆ।
ਅੱਗੇ ਆ ਜਾਓ ਰੂਬੀ ਜੀ, ਅੱਗੇ ਆ ਜਾਓ।
ਸਾਡੀਆਂ ਪੂਰੀਆਂ ਟੀਮ ਜੋ ਉੱਥੇ ਲੱਗੀਆਂ ਹੋਈਆਂ ਨੇ, ਜੋ ਜੋ ਵੀ ਮਤਲਬ ਕਹਿਣ ਦਾ ਵੀ ਹੈਗਾ ਉੱਥੇ ਸਾਰੀ ਗੱਲ ਅਸੀਂ ਪ੍ਰੋਵਾਈਡ ਕਰਾ ਰਹੇ ਆ। ਪਰ ਐਸਾ ਕੁਝ ਕਦੇ ਦੇਖਣ ਨੂੰ ਨਹੀਂ ਮਿਲਿਆ। ਸਾਡੀ ਵੀ ਪੋਲੀਟੀਕਲ ਲਾਈਫ, ਅਸੀਂ ਸਟੂਡੈਂਟ ਪੋਲਿਟਿਕਸ ਦੇ ਵਿੱਚੋਂ ਆਏ ਆ, I never seen such type of ਮਤਲਬ ਕਿ ਐਕਸ਼ਨ, ਮਤਲਬ ਕਿ ਜਿਹੜਾ ਤੁਸੀਂ ਆਪਣੇ ਹੀ ਲੋਕਾਂ ਦੇ ਉੱਤੇ ਜਿਹੜਾ ਹੈਗਾ ਤੁਸੀਂ ਇਸ ਤਰੀਕੇ ਦੇ ਨਾਲ ਵਾਰ ਕਰੋ।
ਬਿਲਕੁਲ, ਤੁਸੀਂ ਦੇਖੋ ਕਿ ਜਿਹੜਾ ਜਿਸ ਤਰ੍ਹਾਂ ਦੇ ਨਾਲ ਚੱਲ ਰਿਹਾ ਹੈ ਤਾਂ ਉਹਦੇ ਨਾਲ।
ਕਿਹਾ ਜਾ ਸਕਦਾ ਕਿ ਜਿਹੜੀ ਤਸਵੀਰ ਇੱਕ ਨਜ਼ਰ ਪੈਂਦੀ ਹੈ ਕਿ ਕਿਵੇਂ ਕਿਵੇਂ ਦੇ ਨਾਲ ਜਿਹੜਾ ਪ੍ਰੋਟੈਸਟ ਹੈ ਉਹ ਹੁੰਦਾ, ਤੇ ਕਾਂਗਰਸ ਅੱਜ ਹਰਿਆਣਾ ਭਾਜਪਾ ਦੇ ਦਫ਼ਤਰ ਦੇ ਬਾਹਰ ਬੈਠੇ ਆ ਤੇ ਹਰ ਕਿਸੇ ਦੀ ਕੋਸ਼ਿਸ਼ ਇਹ ਆ ਵੀ ਜਿਵੇਂ ਜਿਵੇਂ ਦੇ ਨਾਲ ਬੀਜੇਪੀ ਦੇ ਉੱਤੇ ਇਲਜ਼ਾਮ ਇਹ ਨੇ ਕਿ ਕਿਸਾਨਾਂ ਦੇ ਨਾਲ ਜੋ ਧੱਕਾ ਕੀਤਾ ਜਾ ਰਿਹਾ, ਤਾਂ ਉਹਦੇ ਵਿੱਚ ਕਿਸਾਨਾਂ ਨੂੰ ਜਦੋਂ ਰੋਕਿਆ ਤਾਂ ਭਾਵੇਂ ਜਾ ਰਿਹਾ, ਪਰ ਨਾਲ ਨਾਲ ਗੱਲ ਇਹ ਹੈ ਵੀ ਜਿਹੜਾ ਉਹਨਾਂ ਦੇ ਨਾਲ ਹਾਲਾਤ ਬਣ ਰਹੇ ਨੇ। ਤੁਸੀਂ ਹੋਰ ਵੀ ਦੇਖ ਲਓ ਕਿ ਕਿਸ ਤਰ੍ਹਾਂ ਦੇ ਨਾਲ ਜਿਹੜੇ ਕਾਂਗਰਸ ਦੇ ਸੀਨੀਅਰ ਆਗੂ ਬੈਠੇ ਨੇਗੇ। ਆਸ਼ੂ ਜੀ, ਕੀ ਲੱਗਦੇ ਹਾਲਾਤ ਜਿਹੇ ਜਿਹੇ ਬਣੇ ਹੋਏ ਨੇਗੇ? ਤੁਸੀਂ ਹਰਿਆਣਾ ਭਾਜਪਾ ਦੇ ਦਫ਼ਤਰ ਦੇ ਅੱਗੇ ਬੈਠੇ ਹੋ ਅੱਜ, ਇੱਕ ਪਾਸੇ ਮੀਟਿੰਗ
ਮੇਰਾ ਗਲਾ ਬੈਠਾ ਹੋਇਆ, ਇੱਧਰ ਲੈ ਲਓ।
ਸੰਧੂ ਸਾਹਿਬ, ਬਿਲਕੁਲ ਖੈਰ ਤਕਲੀਫ ਹੈ ਨਾ ਜੀ, ਜਿਹੇ ਜਿਹੇ ਹਾਲਾਤ ਬਣੇ ਹੋਏ ਨੇ, ਇੱਕ ਪਾਸੇ ਤਾਂ ਰਾਤ ਮੀਟਿੰਗਾਂ ਹੋ ਰਹੀਆਂ ਸੀ, ਪਰ ਕਿਸਾਨਾਂ ਨੇ ਉੱਥੇ ਲਿਜਾ ਕੇ ਉਹ ਅਥਰੂ ਗੈਸ ਦੇ ਗੋਲੇ ਵੀ ਰੱਖੇ ਵੀ ਆਹ ਚੀਜ਼ਾਂ ਤੁਸੀਂ ਸਾਡੇ ਤੇ ਸੁੱਟ ਰਹੇ ਹੋ। ਲੱਗਦਾ ਵੀ ਰਿਐਕਟ ਉਸ ਤਰ੍ਹਾਂ ਦੇ ਨਾਲ ਮੀਟਿੰਗਾਂ ਤੇ ਮੀਟਿੰਗਾਂ ਤਾਂ ਪਈ ਜਾਂਦੀਆਂ ਨੇ, ਹੱਲ ਕਿਸੇ ਪਾਸੋਂ ਨਿਕਲਦਾ ਨਹੀਂ ਦੀਂਦਾ।
ਦੇਖੋ, ਇਹ ਤਾਂ ਬਿਹਤਰ ਜਿਹੜੇ ਉਸ ਮੀਟਿੰਗਾਂ ਵਿੱਚ ਸ਼ਾਮਲ ਹੈਗੇ ਉਹ ਦੱਸ ਸਕਦੇ ਆ। ਸਾਡਾ ਤਾਂ ਇੱਕ ਪਾਰਟੀ ਦਾ, ਕਾਂਗਰਸ ਪਾਰਟੀ ਦਾ, ਇੱਕ ਪੰਜਾਬ ਦਾ ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਤੇ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਜਿਹੜਾ ਅੱਜ ਉਹਨਾਂ ਨੇ ਬੰਦ ਦਾ ਸੱਦਾ ਦਿੱਤਾ ਹੈ, ਉਸ ਦੇ ਵਿੱਚ ਅਸੀਂ ਆਈਏ ਔਰ ਆਪਦੀ ਸ਼ਮੂਲੀਅਤ ਕਰੀਏ। ਕਿਸਾਨ ਜਥੇਬੰਦੀਆਂ ਦਾ ਇਹ ਸੋਚ ਹੈਗੀ ਹੈ ਕਿ ਜਿੱਥੇ ਉਹ ਆਪ ਪ੍ਰਦਰਸ਼ਨ ਕਰ ਰਹੇ ਹੈ, ਉੱਥੇ ਸਿਆਸੀ ਪਾਰਟੀਆਂ ਨਾ ਪਹੁੰਚਣ। ਔਰ ਜਿਸ ਤਰੀਕੇ ਦਾ ਵਤੀਰਾ ਭਾਜਪਾ ਦੀ ਜਿਹੜੀ ਹਰਿਆਣਾ ਦੀ ਸਰਕਾਰ ਹੈ ਉਹਨਾਂ ਨੇ ਕੀਤਾ ਹੈ, ਜਿਸ ਤੋਂ ਕਿ ਤੁਹਾਨੂੰ ਸਭ ਨੂੰ ਜਾਣਕਾਰੀ ਹੈ, 100 ਤੋਂ ਵੱਧ ਕਿਸਾਨ ਬੁਰੀ ਤਰ੍ਹਾਂ ਜ਼ਖਮੀ ਹੋਏ ਹੈ। ਅਥਰੂ ਗੈਸ ਡਰੋਨਾਂ ਰਾਹੀਂ ਪੰਜਾਬ ਵਾਲੇ ਪਾਸੇ ਉਹਨਾਂ ਦੇ ਸ਼ੈੱਲ ਸੁੱਟੇ ਜਾ ਰਹੇ ਹੈ। ਇੱਥੋਂ ਤੱਕ ਵੀ ਪਤਾ ਲੱਗਿਆ ਹੈ ਕਿ 12 ਬੋਰ ਦੇ ਸ਼ਰਰੇ ਜਿਹੜੇ ਹੈਗੇ ਆ, ਉਹ ਵੀ ਕਈ ਜਿਹੜੇ ਕਿਸਾਨ ਜ਼ਖਮੀ ਹੋਏ ਆ ਉਹਨਾਂ ਦੇ ਲੱਗੇ ਹੈਗੇ ਆ। ਸੋ ਖੱਟਰ ਸਾਹਿਬ ਨੂੰ ਔਰ ਹੋਮ ਮਿਨਿਸਟਰ ਜਿਹੜੇ ਸਟੇਟ ਦੇ ਬੀਜੇਪੀ ਦੇ ਹੈਗੇ ਆ ਅਨਿਲ ਵਿਜ ਜੀ ਨੂੰ ਜਗਾਉਣ ਆਏ ਆ, ਕਿਉਂਕਿ ਜਿਹੜਾ ਇਹ ਜਿਸ ਕਿਸਮ ਦਾ ਇਹ ਮਾਹੌਲ ਬਣ ਗਿਆ, ਜਿੱਥੇ ਕਿਸਾਨਾਂ ਨਾਲ ਤਾਂ ਜੋ ਹੋ ਰਿਹਾ ਹੋ ਹੀ ਰਿਹਾ, ਪਰ ਜਿਹੜੇ ਸਾਡੇ ਵਪਾਰੀ ਭਰਾ ਹੈ ਵੱਡੇ ਤੇ ਛੋਟੇ, ਉਹਨਾਂ ਦੀਆਂ ਸਨਅਤਾਂ ਤੇ ਵੀ ਫਰਕ ਪੈ ਰਿਹਾ ਹੈ। ਸਰਕਾਰ ਦੀ ਕੋਸ਼ਿਸ਼ ਹੋਣੀ ਚਾਹੀਦੀ ਹੈ ਕਿ ਜਲਦ ਤੋਂ ਜਲਦ ਕਿਸਾਨਾਂ ਨਾਲ ਬੈਠ ਕੇ ਫੈਸਲਾ ਕਰ ਸਕਣ, ਤਾਂ ਕਿ ਇੱਕ ਤਾਂ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਉਦੋਂ ਇਹਨਾਂ ਨੇ ਮੰਗੀਆਂ ਸੀ ਜਦੋਂ 700 ਕਿਸਾਨਾਂ ਨੇ ਸ਼ਹਾਦਤ ਦਿੱਤੀ ਸੀ, ਉਹ ਪੂਰੀਆਂ ਹੋ ਸਕਣ ਔਰ ਨਾਲ ਦੇ ਨਾਲ ਜਿਹੜਾ ਪੰਜਾਬ ਦਾ ਸਨਅਤੀ ਖੇਤਰ ਹੈ, ਜਿਹਦੇ ਵਿੱਚ ਜਿਹੜਾ ਪ੍ਰਭਾਵ ਹੇਠ ਆਇਆ ਹੋਇਆ, ਉਹ ਵੀ ਠੀਕ ਹੋ ਸਕੇ। ਸੋ ਇੱਥੇ ਆਉਣ ਦਾ ਮਕਸਦ ਆਪਦਾ ਰੋਸ ਜ਼ਾਹਿਰ ਕਰਨਾ, ਪੰਜਾਬੀ ਹੋਣ ਦੇ ਨਾਤੇ ਉਸ ਧਰਨੇ ਦਾ ਸਾਥ ਦੇਣਾ, ਜਿਸ ਕਰਕੇ ਪੂਰੇ ਪੰਜਾਬ ਦੀ ਜਿਹੜੀ ਆਰਥਿਕ ਸਥਿਤੀ ਹੈਗੀ ਹੈ ਉਸ ਤੇ ਬਹੁਤ ਵੱਡਾ ਜਿਹਨੂੰ ਕਹਿ ਲਓ ਕਿ ਸਮਾਂ ਆਇਆ ਹੋਇਆ ਹੈਗਾ।
ਹੁਣ ਹਾਲਾਂਕਿ ਆਉਂਦੇ ਦਿਨਾਂ ਦੇ ਵਿੱਚ ਜੇ ਦੇਖਿਆ ਜਾਵੇ, ਮਸਲੇ ਨੂੰ ਲੈ ਕੇ ਹੱਲ ਤੱਕ ਹੀ ਨਿਕਲਦਾ ਪਤਾ ਨਹੀਂ, ਪਰ ਸਿਆਸੀ ਤੌਰ ਤੇ ਦੇਖਿਆ ਜਾਵੇ ਵਿਰੋਧ ਵੱਡੇ ਤੌਰ ਤੇ ਹੋ ਰਿਹਾ ਹੈ। ਕਾਂਗਰਸ ਇਹ ਗੱਲ ਕਹਿੰਦੀ ਹੈ ਕਿ ਸਾਡਾ ਕੋਈ ਅਸੀਂ ਕਿਉਂਕਿ ਕਿਸਾਨਾਂ ਨੇ ਕਿਹਾ ਹੋਇਆ ਵੀ ਸਿੱਧੇ ਤੌਰ ਤੇ ਸਿਆਸੀ ਲੋਕ ਦਖਲ ਨਾ ਦੇਣ, ਤਾਂ ਅਸੀਂ ਬਾਹਰੋਂ ਸਪੋਰਟ ਉਹਨਾਂ ਦੀ ਕਰ ਰਹੇ ਹਾਂ, ਪਰ ਹਰਿਆਣੇ ਨੂੰ ਕਹਿੰਦੇ ਅਸੀਂ ਲਗਾਤਾਰ ਘੇਰਨੋਂ ਹਟਾਂਗੇ ਨਹੀਂ ਜਦ ਤੱਕ ਕਿਸਾਨਾਂ ਲਈ ਸੁਖਾਵੇਂ ਰਾਹ ਨਹੀਂ ਹੁੰਦੇ। ਸੀਨੀਅਰ ਵੀਡੀਓ ਜਰਨਲਿਸਟ ਬੰਤੇਜ ਦੇ ਨਾਲ ਸਮਿਤ ਸਿੰਘ, Rozana Spokesman TV, Chandigarh.